ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮੰਗੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਆਪਾਂ ਪਹੁੰਚੇ ਆ ਵੀਰ ਹਰਦੀਪ ਦੇ ਕੋਲ, ਤੇ ਵੀਰ ਦੇ ਕੋਲ ਤਿੰਨ ਨਗ ਆ ਅੱਜ, ਦੋ ਸੂਏ ਸਵਾਏ ਦੇ, ਇੱਕ ਗੱਭਣ ਤਿਆਰ ਆ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਵੀਰ ਜੀ, ਪਿੰਡ ਮੰਗੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ। ਠੀਕ ਜੀ, ਤੇ ਨਾਮ ਵੀ ਦੱਸ ਦਿਓ ਇੱਕ ਵਾਰੀ ਆਪਣਾ।
ਵੀਰ ਜੀ, ਨਾਮ ਆਪਣਾ ਹਰਦੀਪ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਪੰਜ ਪਚਵੰਜਾ ਬਿਆਸੀ ਜ਼ੀਰੋ ਸੱਤਰ।
ਠੀਕ ਜੀ, ਝੋਟੀ ਤੋਂ ਕਰ ਲਈਏ ਸ਼ੁਰੂ?
ਵੀਰ ਜੀ, ਝੋਟੀ ਤੋਂ ਕਰ ਲਓ।
ਕੀ ਡਿਟੇਲ ਹੈ ਇਹਦੀ?
ਵੀਰ ਜੀ, ਇਹ ਦੂਜਾ ਸੂਆ ਝੋਟੀ ਓ।
ਦੂਸਰਾ ਸੂਆ ਝੋਟੀ ਸੂਈ ਸਵਾਈ, ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਇਹਦੇ ਕੋਲ ਦੁੱਧ ਵੀਰ ਜੀ ਬਾਰਾਂ ਲੀਟਰ।
ਬਾਰਾਂ ਕੁ ਲੀਟਰ ਜਿਹੜਾ ਦੁੱਧ ਤਿਆਰ ਹੈ। ਕਿੰਨੇ ਕੁ ਦਿਨਾਂ ਦੀ ਸੂਈ ਜੇ?
ਇਹਨੂੰ ਵੀਰ ਜੀ ਕੋਈ ਦਸ ਦਿਨ ਲਾ ਲੇ, ਕੋਈ ਬਾਰਾਂ ਦਿਨ ਲਾ ਲੇ, ਇੰਨੇ ਦਿਨ ਸੂਈ ਨੂੰ ਹੋਏ ਨੇ।
ਬਾਰਾਂ ਕੁ ਦਿਨ ਸੂਈ ਨੂੰ ਹੋਏ। ਖੋਲੋ ਵੀਰ ਜੀ, ਖੋਲ ਦਿਓ ਇੱਕ ਵਾਰੀ। ਲਓ ਜੀ, ਬਾਰਾਂ ਕੁ ਦਿਨ ਜਿਹੜੇ ਸੂਈ ਨੂੰ ਹੋਏ ਆ, ਤੇ ਬਾਕੀ ਮੌਕੇ ਤੇ ਜਿਹੜਾ ਦਸ ਲੀਟਰ ਦੁੱਧ ਤਿਆਰ ਆ। ਜੈਡ ਬਲੈਕ ਝੋਟੀ ਆ। ਸੂਆ ਵੀਰ ਜੀ ਕਿੰਨਵਾਂ ਇਹਦਾ?
ਸੂਆ ਵੀਰ ਜੀ ਦੂਜਾ ਜੋ।
ਦੂਸਰਾ ਸੂਆ ਜੇ, ਤੇ ਬਾਕੀ ਆਰਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਥਣਾਂ ਦਾ ਸਾਈਜ਼ ਗੈਪ ਬਹੁਤ ਚੰਗਾ। ਕਰੋ ਜੀ ਚੈੱਕ, ਲੈ ਜਾਓ ਵੀਰ ਜੀ ਬਾਹਰ ਨੂੰ। ਕਰੋ ਜੀ ਫੇਸ ਕੁਆਲਿਟੀ ਚੈੱਕ। ਐ ਜੰਮੀ ਪਲੀ ਆ ਕਰਮ ਵਾਲੀ। ਤੇ ਕਿੰਨਾ ਕੁ ਦੁੱਧ ਭਰੀ ਜਾਊਗੀ?
ਵੀਰ ਜੀ, ਚੌਦਾਂ ਪੰਦਰਾਂ ਕਿਲੋ ਦੁੱਧ ਚਾਹੀਦਾ ਵੀਰ ਜੀ ਝੋਟੀ ਨੂੰ।
ਲਓ ਜੀ, ਵੀਰ ਕਹਿੰਦਾ ਕਿ ਚੌਦਾਂ ਕੁ ਲੀਟਰ ਜਿਹੜਾ ਦੁੱਧ ਕਰਮ ਵਾਲੀ ਭਰੀ ਜਾਊਗੀ। ਕੱਦ ਪੂਰਾ ਵੱਡਾ ਝੋਟੀ ਦਾ। ਮੋੜ ਦੋ ਵੀਰ ਜੀ, ਮੋੜ ਦੋ। ਐਨ ਜੈਡ ਬਲੈਕ ਆ, ਤੇ ਦੂਸਰਾ ਸੂਆ ਸੂਈ ਕਰਮ ਵਾਲੀ, ਤੇ ਬਾਰਾਂ ਕੁ ਦਿਨਾਂ ਦੀ ਸੂਈ ਆ। ਤੇ ਮਗਰ ਕਾਫ ਕੀ ਇਹਦੇ?
ਵੀਰ ਜੀ, ਕੱਟੀ ਜੋ।
ਮਗਰ ਜਿਹੜਾ ਫੀਮੇਲ ਕਾਫ ਆ ਗਿਆ। ਤੇ ਬਾਕੀ ਆਰਡਰ ਕੁਆਲਿਟੀ ਬਹੁਤ ਸੋਹਣੀ ਹੈ ਕਰਮ ਵਾਲੀ ਦੀ। ਕਰੋ ਚੈੱਕ ਲਾਗੇ ਤੋਂ ਤੁਸੀਂ, ਥਣਾਂ ਦਾ ਸਾਈਜ਼ ਤੇ ਗੈਪ। ਤੇ ਰੇਟ ਵੀਰ ਨੂੰ ਪੁੱਛਦੇ ਇਹਦਾ ਕੀ ਕਰਨਾ, ਕੀ ਰੇਟ ਕਰਨਾ ਵੀਰ ਜੀ ਇਹਦਾ?
ਵੀਰ ਜੀ, ਜਿੰਨਾ ਤੁਸੀਂ ਕਹਿ ਦੋਗੇ ਓਨਾ ਹੀ ਕਰ ਦਾਂਗੇ।
ਚਲੋ ਬਿਲਕੁਲ ਜਾਇਜ਼ ਹੀ ਕਰਨਾ ਆਪਾਂ।
ਵੀਰ ਜੀ, ਮੁੱਲ ਤੇ ਇੱਕ ਦਸ ਕਰੀਦਾ ਜੋ।
ਇੱਕ ਦਸ ਕਰੀ ਦਾ ਮੁੱਲ, ਤੇ ਛੱਡਣੀ ਕਿੱਥੇ ਗਿਆ?
ਜਿੰਨੇ ਦੀ ਤੁਸੀਂ ਕਹਿ ਦੋਗੇ ਛੱਡ ਦਾਂਗੇ।
ਮੈਂ ਤਾਂ ਲੱਖ ਦੀ ਕਰ ਦਈਏ।
ਜੇ ਹਜੇ ਵੀਰ ਤੂੰ ਕਹਿ ਤਾ ਤਾਂ ਕਰ ਦਾਂਗੇ ਲੱਖ ਦੀ।
ਤੇ ਕਰ ਦਈਏ ਥੋੜੀ ਬਹੁਤੀ ਅੰਦਰ ਗੁੰਜਾਇਸ਼ ਹੈਗੀ ਤੇ।
ਵੀਰ ਹਾਂ ਨਾ ਦੋ ਹਜ਼ਾਰ ਛੋਟ ਕਰ ਦਾਂਗੇ ਲੱਖ ਚੋਂ।
ਅਠਾਨਵੇਂ ਹਜ਼ਾਰ ਦੀ?
ਹਾਂਜੀ।
ਤੇ ਹੈ ਗੁੰਜਾਇਸ਼ ਕੋਈ?
ਨਹੀਂ ਹੈ ਨਹੀਂ।
ਇੱਕ ਵਾਰੀ ਕਰ ਦਈਏ ਮੈਂ ਤਾਂ ਨਾ ਕਰ ਦੇ ਛੋਟ ਜਿਹਾ ਪਰ ਥੋੜਾ ਬਹੁਤਾ ਹੋਰ।
ਨਹੀਂ, ਅਠਾਨਵੇਂ ਹੁਣ ਆਇਆ ਤੂੰ ਪਹਿਲੀ ਵਾਰੀ, ਤੇਰਾ ਮਾਣ ਵੀ ਰੱਖਣਾ ਹੈ ਜੋ ਤੂੰ ਕਹਿ।
ਪਹਿਲੀ ਵਾਰੀ ਨਹੀਂ ਆਇਆ ਮੈਂ, ਤੀਜੀ ਚੌਥੀ ਵਾਰੀ ਆ ਗਿਆ।
ਚਲੋ ਜੋ ਤੁਸੀਂ ਕਹਿ ਦੋਗੇ ਫਿਰ ਮੋੜਦੇ ਨਹੀਂ ਤੁਹਾਡਾ ਕਹਿਣਾ।
ਹੂੰ ਛਿਆਨਵੇਂ ਹਜ਼ਾਰ ਦੀ ਕਰ ਦਈਏ।
ਜੋ
ਹਾਂ ਨਹੀਂ, ਲਓ ਵੀਰ ਜੀ, ਛਿਆਨਵੇਂ ਹਜ਼ਾਰ ਦੀ, ਦੂਜਾ ਸੂਆ, ਤੇ ਬਾਰਾਂ ਦਿਨਾਂ ਦੀ ਸੂਈ ਕਰਮ ਵਾਲੀ, ਦਸ ਲੀਟਰ ਮੌਕੇ ਤੇ ਤਿਆਰ ਆ ਤੇ ਦੂਜੇ ਨੰਬਰ ਤੇ ਗੱਭਣ ਤਿਆਰ ਵੱਛੀ ਆ।
ਜੇ ਕਹਿਤਾ ਤੇ ਵੀਰ ਕਹਿਤਾ।
ਕਿੱਦਾਂ ਵੀਰ ਜੀ, ਕੀ ਡਿਟੇਲ ਆ ਦੀ?
ਵੀਰ ਜੀ, ਇਹਦੇ ਰਹਿੰਦੇ ਨੇ ਦਸ ਦਿਨ ਸੂਣ ਚ।
ਅੱਛਾ ਜੀ।
ਵੀਰ ਜੀ, ਘਰ ਵਾਲਿਆਂ ਵੀਹ ਲੀਟਰ ਦੀ ਗਾਰੰਟੀ ਦਿੱਤੀ, ਆਪਾਂ ਪੰਦਰਾਂ ਲੀਟਰ ਦੀ, ਸੋਲਾਂ ਦੀ ਗਾਰੰਟੀ ਫੁੱਲ ਦਵਾਂਗੇ
ਲਓ ਜੀ, ਸੋਲਾਂ ਲੀਟਰ ਦੀ ਵੀਰ ਕਹਿੰਦਾ ਕਿ ਮੈਂ ਗਾਰੰਟੀ ਦੇ ਦੂੰਗਾ, ਘਰ ਵਾਲਿਆਂ ਜਿਹੜੀ ਵੀਹ ਲੀਟਰ ਦੀ ਗਾਰੰਟੀ ਦਿੱਤੀ ਆ। ਤੇ ਸੂਆ ਕਿੰਨਵਾਂ ਸੂਣਾ ਜੀ ਇਹਨੇ?
ਵੀਰ ਜੀ ਦੂਜਾ।
ਖੋਲੋ ਫਿਰ ਇਹਨੂੰ ਵੀ ਖੋਲੋ।
ਵੀਰ ਜੀ, ਕਹਿੰਦੇ ਸਾਂਭੀ ਸੁੰਭੀ ਨਹੀਂ ਗੀ।
ਸਾਂਭੀ ਥੋੜੀ ਘੱਟ ਆ, ਕਹਿੰਦੇ ਲਿਸਪਣ ਹੈਗਾ ਥੋੜਾ ਬਹੁਤਾ। ਤੇ ਬਾਕੀ ਵੀਰ ਕਹਿੰਦਾ ਸੋਲਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ। ਦਿਨ ਕਿੰਨੇ ਖੱਟਦੀ ਦੱਸਿਆ ਜੇ?
ਵੀਰ ਜੀ, ਦਸ ਤੋਂ ਬਾਰਾਂ ਦਿਨ ਲਓਗੇ
ਦਸ ਤੋਂ ਬਾਰਾਂ ਦਿਨ ਜਿਹੜੇ ਵੀਰ ਕਹਿੰਦਾ ਕਿ ਲੈ ਜਾਊਗੀ। ਤੇ ਬਾਕੀ ਥਣ ਥੁਣ ਚੰਗਾ ਲੱਗਾ, ਢਿੱਲਾਂ ਢਾਲਾਂ ਚੰਗੀਆਂ, ਬਣ ਚੰਗੀ ਜਾਊਗੀ। ਮੋੜ ਲਓ ਵੀਰ ਜੀ, ਮੋੜ ਲਓ।
ਆ ਠੰਡੀ ਆ।
ਠੰਡੀ ਧੀਰੀ ਚੈੱਕ ਤੁਸੀਂ ਕਰ ਲਓ, ਸੀਲੀਆਂ ਸਾਲੀਆਂ ਇੱਕ ਵਾਰੀ ਫੇਰ ਚੈੱਕ ਕਰਾ ਦਿੰਦੇ ਬੰਨ ਕੇ। ਫੋਨ ਬੰਦ ਕਰ ਲਿਓ ਵੀਰ ਜੀ ਇੱਕ ਮਿੰਟ। ਲਓ ਜੀ, ਕੱਦ ਪੂਰਾ ਵੱਡਾ ਵੈੜ ਦਾ, ਬਾਕੀ ਸਾਂਭੀ ਥੋੜੀ ਜਿਹੀ ਕਿਸੇ ਨੇ ਘੱਟ ਆ ਤੇ ਚੰਗੀ ਕੋਈ ਸੇਵਾ ਕਰੇ ਤੇ ਦੁੱਧ ਚੰਗਾ ਭਰੀ ਜਾਊਗੀ ਕਰਮ ਵਾਲੀ। ਤੇ ਕਰਾ ਦਿਓ ਇੱਕ ਵਾਰੀ ਚੈੱਕ ਸੀਲੀਆਂ ਸਾਲੀਆਂ। ਲਓ ਜੀ, ਕਰੋ ਚੈੱਕ, ਐਨ ਠੰਡੀ ਧੀਰੀ ਆ ਕਰਮ ਵਾਲੀ। ਤੇ ਇਹਦਾ ਰੇਟ ਵੀਰ ਜੀ?
ਵੀਰ ਜੀ, ਮੁੱਲ ਤਾਂ ਭਾਵੇਂ ਪਚਵੰਜਾ ਕਰੀਏ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਤੇ ਕਰਨਾ ਮਾਨਤਾ ਨਾ
ਕਰ ਦੋ ਵੀਰ ਜੀ, ਹੁਣ ਤੁਹਾਡਾ ਕਿਆ ਮੋੜਨਾ ਥੋੜੀ।
ਕਰ ਦੋ, ਪੰਜਾਹ ਤੋਂ ਅੰਦਰ ਕਰ ਦੋ, ਆਪ ਹੀ ਕਰ ਦੋ ਤੁਸੀਂ।
ਦੋ ਛੱਡ ਦਈਏ।
ਦੋ ਨਾ ਛੱਡੀਏ, ਥੋੜਾ ਵੱਧ ਛੱਡੀਏ।
ਹੂੰ ਜੋ ਤੁਸੀਂ ਕਹਿ ਦੋਗੇ।
ਨਹੀਂ, ਤੁਸੀਂ ਕਹਿਣਾ ਹੈ।
ਨਹੀਂ, ਤੁਹਾਡੇ ਕਹਿਣ ਤੇ ਵੀ।
ਛਿਆਲੀ ਹਜ਼ਾਰ ਦੀ ਦੇ ਦਈਏ।
ਪੰਤਾਲੀ ਦੀ ਦੇ ਦਾਂਗੇ।
ਲਓ ਜੀ, ਪੰਤਾਲੀ ਹਜ਼ਾਰ ਦੀ ਬਹੁਤ ਚੰਗੀ ਵੈੜ ਆ। ਤੇ ਬਾਕੀ ਤੁਸੀਂ ਚੈੱਕ ਕਰ ਹੀ ਲਈ ਆ। ਤੇ ਤੀਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਵੀਰ ਜੀ, ਜਰਸੀ ਜੋ।
ਹਾਂਜੀ।
ਇਹ ਵੀ ਠੰਡੀ ਜੋ ਵੀਰ ਜੀ, ਆ ਵੇਖੋ।
ਲਓ ਜੀ, ਕਰੋ ਚੈੱਕ, ਕਰਮ ਵਾਲੀ ਠੰਡੀ ਧੀਰੀ ਐਨ ਜਰਸੀ, ਤੇ ਜ਼ਿਆਦਾਤਰ ਹੁੰਦੀਆਂ ਵੀ ਠੰਡੀਆਂ ਹੀ ਆ। ਤੇ ਇਹਦੇ ਕੋਲ ਕਿੰਨਾ ਕੁ ਦੁੱਧ ਮੌਕੇ ਤੇ ਤਿਆਰ ਜੇ?
ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਬੋਲਾ ਹੀ ਆ।
ਲਓ ਜੀ, ਅਜੇ ਬੌਲਾ ਹੀ ਆ। ਕਿੰਨੇ ਕੁ ਦਿਨ ਹੋਏ ਸੂਈ ਨੂੰ ਵੀਰ ਜੀ?
ਇਹਨੂੰ ਅੱਜ ਨਾੜੂ ਨਾਲ ਹੀ ਆ ਵੇਖੋ, ਚੌਥਾ ਕੇ ਪੰਜਵਾਂ ਦਿਨ ਸੂਈ ਨੂੰ।
ਲਓ ਜੀ, ਚੌਥਾ ਜਾਂ ਪੰਜਵਾਂ ਦਿਨ ਸੂਈ ਨੂੰ ਹੋਇਆ ਜੇ, ਨਾੜੂ ਨਾਲ ਹੀ ਆ ਬੱਚੇ ਦਾ।
ਤੇ ਪੰਜਾਹ ਜ਼ੀਰੋ ਪੰਜਾਹ ਜ਼ੀਰੋ ਬਾਹਠ ਦੀ ਵਛੀ ਆ, ਦੋ ਮਹੀਨੇ ਕੋਈ ਚੋਲੇ ਦਸ ਹਜ਼ਾਰ ਦੀ ਵਛੀ ਆ ਕੋਲ।
ਲਓ ਜੀ, ਵੀਰ ਨੇ ਸੀਮਨ ਵੀ ਦੱਸਤਾ, ਪੰਜਾਹ ਜ਼ੀਰੋ ਬਾਹਠ ਦੀ ਵੱਛੀ ਆ, ਪੂਰੀ ਵੱਛੀ ਚੰਗੀ ਆ।
ਆਪ ਆ ਵੇਖ ਲਓ, ਸੀਮਨ ਵੀ ਜਿੰਨਾ ਕੋ ਲਿਆਂਦਾ ਲਿਖਾ ਕੇ ਲਿਆਂਦਾ, ਵੇਖ ਲਓ, ਚੈੱਕ ਕਰ ਲਓ।
ਤੁਸੀਂ ਬੂਥੀ ਬਾਥੀ। ਲਓ ਜੀ,
ਤੇ ਆਪ ਖੁਦ
ਆ ਵੀਰ ਨੇ ਸੀਮਨ ਲਿਖਾ ਕੇ ਲਿਆਂਦਾ ਜੇ।
ਆਪ ਵੀ ਖੁਦ ਆਪ ਵੀ ਖੁਦ ਖੁਦ ਟੀਕੇ ਦੀ ਆ ਲਿਖਿਆ ਉੱਤੇ।
ਠੀਕ ਵੀਰ ਜੀ, ਇਹ ਇਹਦਾ ਆਪਣਾ ਵੀ ਲਿਖਿਆ ਨਾਲ ਆ ਜੱਗ ਬੋਲਿਆ ਕੋਈ ਜੱਗ, ਠੀਕ ਆ, ਉਹਨਾਂ ਨੇ ਜੱਗ ਕਰਕੇ ਪਾਇਆ।
ਹਾਂਜੀ, ਇਹਦਾ ਵੀ ਲਿਖਿਆ ਜੋ। ਹਾਂਜੀ, ਜੱਗ ਦੀ ਜੱਗ ਦੀ ਵਛੀ ਆਪ ਖੁਦ ਆਪ
ਜੈਗ ਜੈਗ ਦੀ ਆਪ ਆ ਤੇ ਮਗਰ ਜਿਹੜਾ ਪੰਜਾਹ ਜ਼ੀਰੋ ਬਾਹਠ ਦਾ ਸੀਮਨ ਭਰਿਆ ਤੇ ਵੱਛੀ ਦਿੱਤੀ ਆ ਕਰਮ ਵਾਲੀ ਨੇ, ਬਹੁਤ ਹੀ ਖੂਬਸੂਰਤ ਮੋਟੀ ਅੱਖ ਦੀ। ਖੋਲੋ ਵੀਰ ਜੀ ਨੂੰ ਤੋੜ ਕੇ ਦਿਖਾਈਏ ਹੁਣ ਆਪਾਂ। ਤੇ ਮੌਕੇ ਤੇ ਕਿੰਨਾ ਦੱਸਿਆ ਇਹ ਦੁੱਧ?
ਚੌਦਾਂ ਪੰਦਰਾਂ ਕਿਲੋ ਬੋਲਾ ਹੀ ਆ।
ਚੌਦਾਂ ਤੋਂ ਜਿਹੜਾ ਪੰਦਰਾਂ ਲੀਟਰ ਬੋਲਾ ਹੀ ਬੋਲਾ ਤਿਆਰ ਆ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ, ਲਾਗੇ ਤੋਂ ਚੈੱਕ ਕਰਾ ਦਿੰਦੇ ਆ ਕਰੀ। ਲੈ ਜਾਓ ਵੀਰ ਜੀ, ਲੈ ਜਾਓ। ਲਓ ਜੀ, ਕਰੋ ਚੈੱਕ। ਜੈਗ ਦੀ ਵੱਛੀ ਆਪ ਆ ਤੇ ਮਗਰ ਜਿਹੜਾ ਸੀਮਨ ਵੀਰਾ ਹੋਣਾ ਭਰਾਇਆ ਸੀ ਉਹ ਪੰਜਾਹ ਜ਼ੀਰੋ ਬਾਹਠ ਦਾ ਫੀਮੇਲ ਕਾਫ ਆ ਮਗਰ।
ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਆਪਾਂ?
ਵੀਰ ਜੀ, ਮੁੱਲ ਤਾਂ ਸੱਠ ਕਰੀਦਾ, ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਦੀ ਕਰੀਏ ਮਾਨਤਾਨ ਥੋੜਾ ਬਹੁਤਾ?
ਹਾਂਜੀ। ਜਿੰਨਾ ਤੁਸੀਂ ਕਹਿ ਦੋਗੇ।
ਬਵੰਜਾ ਦੀ ਕਰ ਦਈਏ?
ਜਦੋਂ ਆ ਕਹਿ ਤਾ ਤੇ ਕਰਦੀ, ਉਹਨੇ ਛੋਟ ਹੀ ਹੋਣੀ ਹੈ।
ਠੀਕ ਆ। ਲਓ ਜੀ, ਵੀਰ ਕਹਿੰਦਾ ਕਿ ਛੋਟ ਛੱਪਾ ਹੀ ਕਰਾਂਗੇ, ਬਵੰਜਾ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ। ਤੇ ਹੋਰ ਕੋਈ ਬੇਨਤੀ ਵੀਰ ਜੀ ਕਰਨੀ ਹੋਵੇ?
ਨਹੀਂ ਬੇਨਤੀ, ਆਪਣਾ ਚੋ ਕੇ ਤਸੱਲੀ ਕਰਕੇ ਖੜੋ ਡੰਗਰ।
ਲਓ ਜੀ, ਵੀਰ ਕਹਿੰਦਾ ਕਿ ਆਪਣਾ ਚੋ ਕੇ ਤਸੱਲੀ ਕਰਕੇ ਖੜੋ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।
ਵੱਛੀ ਵੇਖ ਲਓ, ਨਹੀਂ ਤੇ ਦਸ ਹਜ਼ਾਰ ਦੀ ਦੋ ਮਹੀਨੇ ਸਾਂਭ ਲਓ। ਵੇਖੋ ਵੱਛੀ ਦੀ ਅੱਖ ਵੇਖੋ,
ਵੀਰ ਕਹਿੰਦਾ ਕਿ ਦੋ ਮਹੀਨੇ ਸਾਂਭ ਲਓ ਤੇ ਦਸ ਹਜ਼ਾਰ ਦੀ ਵੱਛੀ ਆ। ਲਓ ਜੀ, ਅੱਖ ਵੇਖੋ, ਬੂਥੀ ਬਾਥੀ ਬਹੁਤ ਹੀ ਸੋਹਣੀ, ਨਿੱਕਾ ਕੰਨ ਆ ਗਿਆ।
ਆ ਵੱਛੀ ਦੀ ਅੱਖ ਵੇਖੋ।
ਤੇ ਬਾਕੀ ਸੀਮਨ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ।